ਐਨਕਾਊਂਟਰ ਦੀ ਘਟਨਾ ਤੋਂ ਬਾਅਦ ਮੌਕੇ ਤੇ ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਐਸਪੀ ਜਾਂਚ ਸਰਬਜੀਤ ਸਿੰਘ ਰਾਏ ਡੀਐਸਪੀ ਸ਼ਰਕੋਟ ਓਂਕਾਰ ਸਿੰਘ ਬਰਾੜ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ। ਕਾਬੂ ਕੀਤੇ ਨਸ਼ਾ ਤਸਕਰਾਂ પાસેથી 32 ਬੋਰ ਦੇ 2 ਦੇਸੀ ਪਿਸਟਲ, 5 ਰੰਗ, 110 ਨਸ਼ੀਲੀਆਂ ਗੋਲੀਆਂ ਅਤੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਜ਼ਖਮੀ ਦੋਸ਼ੀਆਂ ਨੂੰ ਇਲਾਜ ਲਈ ਸਿਵਲ ਹਸਪਤਾਲ ਨਕੋਦਰ ਵਿਖੇ ਦਾਖਲ ਕਰਵਾਇਆ ਗਿਆ ਹੈ। ਅੱਜੇ ਥਾਣਾ ਸ਼ਾਹਕੋਟ ਦੀ ਪੁਲਿਸ ਦੇ ਵਿੱਚ ਜਿਹੜੀ ਹੈਗੀ ਇਨਫਰਮੇਸ਼ਨ ਰਸੀਵ ਹੋਈ ਸੀ ਸਾਡੇ ਇੰਚਾਰਜ ਚੰਕੀ ਤਲਵੰਡੀ ਸਿੰਘ ਜਿਹੜਾ ਵੱਲੋਂ ਉਹਨੂੰ ਕੋਈ ਬਾਹਰ ਗੈਸਤੇ ਜਿਦਾ ਉਹਨੇ ਦੇਖਿਆ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਨੇ ਮੋਟਰਸਾਈਕਲ ਦੇ ਉੱਪਰ ਛੱਕੀ ਜਿਹੜੇ ਨੌਜਵਾਨ ਲੱਗਦੇ ਸੀ ਉਹ ਤੋਂ ਕੋਲੋਂ ਗੁਜ਼ਰੇ ਤਾਂ ਉਹਨੇ ਜਿਹੜੀ ਇਨਫਰਮੇਸ਼ਨ ਸੀ ਆਪਣੇ ਰਿਪੋਰਟ ਦੇ ਐਸ ਐਚ ਓ ਇਨਸਪੈਕਟਰ ਬਲਵਿੰਦਰ ਸਿੰਘ ਭੁੱਲਰ ਇਹਨਾਂ ਨੂੰ ਇਨਫਰਮੇਸ਼ਨ ਦਿੱਤੀ ਜਿਸ ਦੇ ਉੱਤੇ ਫੌਰੀ ਕਾਰਵਾਈ ਕਰਦੇ ਹੋਏ ਇਨਸਪੈਕਟਰ ਬਲਵਿੰਦਰ ਸਿੰਘ ਵੱਲੋਂ ਜਿਹੜੀਆਂ ਟੀਮਜ਼ ਗਠਿਤ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਇੱਕ ਖੁਦ ਉਹਨਾਂ ਦੀ ਪਾਰਟੀ ਬਣੀ ਜਿਸ ਦੇ ਨਾਲ ਉਹਨਾਂ ਨਾਲ ਤਿੰਨ ਮਲਾਜ਼ਮ ਐਂਡ ਪਲੱਸ ਇੱਕ ਚੌਂਕੀ ਇੰਚਾਰਜ ਮਲਸੀਆਂ ਦੀ ਜਿਹੜੀ ਟੀਮ ਹੈ ਆਪਣਾ ਐਸਆਈ ਬੁਟਾ ਦਾ ਇੱਕੋ ਸੀ ਉਹਦੇ ਵਿੱਚ ਐਂਡ ਇੱਕ ਆਪਣੇ ਜਿਹੜਾ ਇੰਚਾਰਜ ਮਲਸੀਆਂ ਦੀ ਇਹ ਤਿੰਨੇ ਟੀਮ ਲੈ ਕੇ ਏਰੀਆ ਦੇ ਵਿੱਚ ਸ਼ੱਕੀ ਪੁਰਸ਼ਾਂ ਦੀ ਤਲਾਸ਼ ਦੇ ਵਿੱਚ ਨਿਕਲੇ ਤਾਂ ਇਹ ਇਨਫਾਰਮੇਸ਼ਨ ਇਹਨਾਂ ਨੂੰ ਕਰੀਬ 9:00 ਵਜੇ ਮਿਲਦੀ ਆ ਤਾਂ ਇਹ ਏਰੀਆ ਦੇ ਵਿੱਚ ਇਹਨਾਂ ਨੇ ਇਮੀਡੀਏਟਲੀ ਸਾਰੀ ਮੂਵਮੈਂਟ ਕੀਤੀ ਐਂਡ ਆਪਣੇ ਸੀਨੀਅਰ ਅਫੀਸਰਜ਼ ਨੂੰ ਡੀਐਸਪੀ ੋਂਕਾਰ ਸਿੰਘ ਬਰਾਜ ਡੀਐਸਪੀ ਸ਼ਾਹਕੋਟ ਸਬ ਡਿਵੀਜ਼ਨ ਦੇ ਉਹਨਾਂ ਨੂੰ ਇਨਫਾਰਮ ਕੀਤਾ ਐਸਪੀ ਡਿਟੈਕਟਿਵ ਸਾਡੇ ਮਿਸਟਰ ਸਰਬਜੀਤ ਰਾਏ ਨੂੰ ਇਨਫਾਰਮ ਕੀਤਾ ਐਂਡ ਇਹ ਸਾਰੀ ਤਲਾਸ਼ ਦੇ ਵਿੱਚ ਸੀ ਤਾਂ 9:00 ਕ 6:00 ਵਜੇ ਦੇ ਕਰੀਬ ਜਦੋਂ ਇਸ ਏਰੀਆ ਦੇ ਵਿੱਚ ਆਂਦੇ ਆ ਤਾਂ ਇੱਥੇ ਇੱਕ ਹੋਮ ਪੁਲਿਸ ਪਾਰਟੀ ਤਲਾਸ਼ ਦੇ ਵਿੱਚ ਸੀ ਤਾਂ 6:30 ਵਜੇ ਇਹਨਾਂ ਦਾ ਜਿਹੜਾ ਹੈਗਾ ਕੋਟਲੀ ਗੁਜਰਾ ਅੰਡਰਪ੍ਰੇਜ ਜਿਹੜਾ ਰੇਲਵੇ ਅੰਡਰਪ੍ਰੇਜ ਆ ਉਹਦੇ ਨੇੜੇ ਬਾਜਵਾ ਕਲਾ ਸਾਈਡ ਤੋਂ ਜਿਹੜੇ ਮੋਟਰਸਾਈਕਲ ਤੇ ਦੋ ਨੌਜਵਾਨ ਨਾਲ ਟਕਰਾ ਹੋ ਗਿਆ ਤਾਂ ਇਨਸਪੈਕਟਰ ਐਸ ਐਚਓ ਬਲਵਿੰਦਰ ਸਿੰਘ ਸ਼ਾਹਕੋਟ ਜਿਹੜੇ ਹੈਗੇ ਆ ਇਹਨਾਂ ਦੀ ਗੱਡੀ ਅੱਗੇ ਸੀ ਤਾਂ ਇਹਨਾਂ ਨੇ ਜਦੋਂ ਰੋਕਣ ਵਾਸਤੇ ਕੋਸ਼ਿਸ਼ ਕੀਤੀ ਤਾਂ ਜਿਹੜੇ ਸ਼ੱਕੀ ਪੁਰਸ਼ ਸੀ ਉਹਨਾਂ ਦੇ ਵੱਲੋਂ ਜਿਹੜੀ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਗਈ ਮਾਰ ਦੇਣ ਦੀ ਨੀਤ ਦੇ ਨਾਲ ਇਹਨਾਂ ਤੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਬਟ ਇਹਨਾਂ ਨੇ ਆਪਣਾ ਜਿਹੜਾ ਬਚਾ ਕੀਤਾ ਉਸ ਤੋਂ ਬਾਅਦ ਇਹਨਾਂ ਵੱਲੋਂ ਜਦੋਂ ਜਿਹੜੀ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਜਿਹੜੇ ਦੋਨੇ ਸਸਪੈਕਟ ਪਰਸਨ ਚੱਕੀ ਪੁਰਸੀ ਉਹਨਾਂ ਦੇ ਜਿਹੜੀ ਹੈਗੀ ਹੈ ਇੰਜਰਡ ਹੋਏ ਇੱਕ ਦੀ ਜਿਹੜੀ ਸੱਜੀ ਲੱਤ ਦੇ ਜਿਹੜੀ ਥਾਈ ਦੇ ਵਿੱਚ ਗੋਲੀ ਲੱਗੀ ਹੈ ਇੱਕ ਦੇ ਖੱਬੇ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਜਿੰਨਾਂ ਦਾ ਨਾਮ ਪਤਾ ਪੁੱਛਿਆ ਗਿਆ ਇੱਕ ਦਾ ਜਿਹੜਾ ਹੈਗਾ ਨਾਮ ਅਜੀ ਜਿਹੜਾ ਹੈਗਾ ਉਰਫ ਬਾਬਾ ਤੇ ਦੂਸਰਾ ਜਿਹੜਾ ਲਖਵਿੰਦਰ ਖੰਨਾ ਥਾਣਾ ਲੋਈਆਂ ਦਾ ਰਹਿਣ ਵਾਲਾ ਹੈ ਜਿਹੜਾ ਅਜੇਪਾਪਾ ਜਿਹੜਾ ਹੈਗਾ ਨੋਰਵਲ ਏਰੀਆ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੰਧੋੜਾ ਕਲਾ ਪਿੰਡ ਦਾ ਉਹਦੇ ਦਾ ਰਹਿਣ ਵਾਲਾ ਇਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਇਹਨਾਂ ਤੋਂ ਜਿਹੜੀ ਹੈਗੀ ਆ ਪਲੱਸ ਨਾਲ ਨਸ਼ੀਲੀਆਂ ਗੋਲੀਆਂ ਜਿਹੜੀਆਂ ਨੇ ਉਹ ਮਿਲੀਆਂ ਅਜੇਪਾਪਾ ਤੋਂ 65 ਪੰ 45 ਨਸ਼ੀਲੀਆਂ ਗੋਲੀਆਂ ਮਿਲੀਆਂ ਐਂਡ ਜਿਹੜਾ ਦੂਸਰਾ ਹੈਗਾ ਲਖਵਿੰਦਰ ਲਖਾ ਉਸ ਤੋਂ ਜਿਹੜੀਆਂ 65 ਨਸ਼ੀਲੀਆਂ ਗੋਲੀਆਂ ਐਂਡ ਪਲੱਸ ਦੋਨੋਂ ਤੋਂ ਜਿਹੜੇ ਹੈਗੇ ਨੇ 32 ਗੋੜ ਤੇ ਜਿਹੜੇ ਪਿਸਤਰ ਹੈਗੇ ਨੇ ਉਹ ਰਖਵਰ ਹੋਇਆ ਰਾਜਨਦਈ ਵਿੱਚ 32 ਗੋਰ ਦੇ ਪਿਸਟਲ ਪਲਸ ਲਾਈਵ ਕਾਰਟਿਜ ਨੇ ਉਹ ਅਸੀਂ ਕਾਰਵਾਈ ਅੱਗੇ ਕਰ ਰਹੇ ਆ ਇਹਨਾਂ ਨੂੰ ਜਿਹੜਾ ਸਿਵਲ ਹਸਪਤਲ ਨਕੋਤਰ ਸ਼ਿਫਟ ਕੀਤਾ ਉਥੇ ਐਡਮਿਟ ਕਰਾਇਆ ਐਂਡ ਜਿਹੜੀ ਮੌਕੇ ਦੇ ਉੱਪਰ ਆ ਕੇ ਸਾਰੀ ਜਿਹੜੀ ਸਾਡੀਆਂ ਟੀਮਸ ਆਈਆਂ ਬਾਕੀ ਹੋਰ ਕੀ ਇਹਨਾਂ ਦੇ ਨਾਲ ਕੌਣ ਸੀ ਅੱਗੇ ਪਿੱਛੇ ਕਿੱਥੋਂ ਆ ਰਹੇ ਸੀ ਕੀ ਵਾਰਦਾਤ ਨੂੰ ਇਹਨਾਂ ਨੇ ਇੰਜਾਮ ਦੇਣਾ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਤਾਂ ਐਸਪੀ ਡੀ ਸਾਡੇ ਸਰਵਜੀਤ ਰਾਏ ਇਹਨਾਂ ਦੀ ਅਗਵਾਈ ਦੇ ਵਿੱਚ ਤੇ ਡੀਐਸਪੀ ਸ਼ਾਹਕੋਟ ਇਹਨਾਂ ਦੀ ਅਗਵਾਈ ਦੇ ਵਿੱਚ ਏਰੀਆ ਸਰਚ ਵੀ ਕੀਤਾ ਜਾ ਰਿਹਾ ਈਮਾ ਜਿਹੜੀਆਂ ਹੈਗੇ ਨੇ ਲਗ ਲਗ ਜਿਹੜਾ ਏਰੀਆ ਦੇ ਵਿੱਚ ਅਸੀਂ ਲਾਈਆਂ ਹੋਈਆਂ ਸਰ ਇਹਨਾਂ ਉੱਤੇ ਕੋ ਪਹਿਲਾਂ ਵੀ ਮਾਮਲੇ ਦਰਜ ਹੈ ਇਹਨਾਂ ਦੇ ਉੱਪਰ ਜਿਹੜੇ ਜਿੰਨੀ ਇੱਕ ਮੁੱਢਲੀ ਪੁੱਛਗਈ ਸੀ ਕਿਉਂਕਿ ਅਸੀਂ ਰੀਸੈਂਟ ਇਹਨਾਂ ਨੂੰ ਐਡਮਿਟ ਕਰਾਇਆ ਬਾਅਦ ਤੇ ਜਦੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਤਾਂ ਇਹਨਾਂ ਦੇ ਉੱਪਰ ਫਰੋਤੀ ਮੰਗਣ ਦੇ ਕੇਸ ਦਰਜ ਹੈਗੇ ਆ ਐਂਡ ਪਲਸ ਐਕਸਟਾਰਸ਼ਨ ਦੇ ਨਾਲ ਅਟੈਂਪਟ ਟੂ ਮਰਡਰ ਜਾਂ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਕੇਸ ਹੈਗੇ ਨੇ ਹੀ ਨਹੀਂ ਇਸ ਕੇਸਾਂ ਦੇ ਵਿੱਚ ਜਿਹੜੇ ਦੋਸ਼ੀ ਨੇ ਵਾਂਟਡ ਹੈਗੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੁਝ ਜਿਹੜੇ ਹੈਂਡਲਰ ਹੈਗੇ ਆ ਜਿਨ੍ਹਾਂ ਦੇ ਕਹਿਣ ਦੇ ਉੱਪਰ ਇਹ ਲੋਕਾਂ ਨੂੰ ਡਰਾਉਂਦੇ ਤਾਂ ਮਕਾਉਂਦੇ ਆ ਜਾਂ ਗੋਲੀਆਂ ਚਲਾਉਂਦੇ ਆ ਉਹ ਅਮਰੀਕਾ ਦੇ ਵਿੱਚ ਤੇ ਯੂਕੇ ਦੇ ਵਿੱਚ ਜਿਹੜੇ ਬੈਠੇ ਹੈਗੇ ਆ ਯੂਕੇ ਦੇ ਵਿੱਚ ਇੱਕ ਇਹਨਾਂ ਦਾ ਜੋਗਾ ਜਿਹੜਾ ਹੈਗਾ ਪੁਕੀਵਾਲ ਪਿੰਡ ਤੋਂ ਹੈਗਾ ਉਹ ਬੈਠਾ ਹੈਗਾ ਇੱਕ ਜਿਹੜਾ ਜਰਮਨ ਜੀਤ ਹੈਗਾ ਤੇ ਇੱਕ ਨਵਦੀਪ ਘਾਲਾ ਜਿਹੜਾ ਹੈਗਾ ਯੂਕੇ ਦੇ ਵਿੱਚ ਇਹ ਜਿਹੜੇ ਤਿੰਨ ਫਿਗਰ ਆਊਟ ਹੋਏ ਨੇ ਜੋ ਇਹਨਾਂ ਨੂੰ ਦੱਸੇ ਉਹਨਾਂ ਦੇ ਬੰਦੇ ਹੈਗੇ ਆ ਬਾਕੀ ਇਹਨਾਂ ਦੇ ਐਕਸਟਰਸ਼ਨ ਦੇ ਜਿਹੜੇ ਰੈਨਸਮ ਕਾਲ ਕਰਨਦੇ ਜਾਂ ਜਿਹੜੇ ਗੋਲੀਆਂ ਚਲਾਉਂਦੇ ਜਿਹੜੇ ਤਿੰਨ ਕੇਸ ਸੀ ਸਾਡੇ ਮਈਆ ਥਾਣੇ ਦੇ ਵਿੱਚ ਵੀ ਨੇ ਉਹਨਾਂ ਦੇ ਵਿੱਚ ਵੀ ਵਾਂਟਡ ਨੇ ਦਸ਼ਾ ਕੁਟ ਏਰੀਆ ਦੇ ਵਿੱਚ ਵੀ ਇਹਨਾਂ ਦੇ ਜੋ ਕੇਸ ਦਰਜ ਹੈਗੇ ਨੇ ਉਹਨਾਂ ਦੇ ਵਿੱਚ ਵੀ ਇਹ ਵਾਂਟਡ ਹੈਗੇ ਠੀਕ ਹੈ ਏਰੀਆ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਇਸ ਏਰੀਆ ਦੇ ਵਿੱਚ ਜਿਹੜਾ ਮੈਂ ਦੱਸਿਆ ਕਿ ਇਹਨਾਂ ਦੇ ਜਿਹੜੇ ਹੈਂਡਲਰ ਹੈਗੇ ਨੇ ਬਾਹਰ ਬੈਠੇ ਨੇ ਇਹ ਇਹਨਾਂ ਦੀ ਹੁਣ ਜਦੋਂ مزید ਪੁੱਛਗੀਆਂ ਕੀਤੀ ਜਾਏਗੀ ਤਾਂ ਉਹਦੇ ਵਿੱਚ ਆਏਗਾ ਕਿ ਬਾਹਰ ਜਿਹੜੇ ਉਹਨਾਂ ਦੇ ਕਹਿਣ ਦੇ ਉੱਪਰ ਹੋ ਰਹੇ ਨੇ ਕਿਹੜੇ-ਕਿਹੜੇ ਏਰੀਆ ਦੇ ਵਿੱਚ ਜੋ ਕਿ ਜਿਹੜਾ ਕ੍ਰਿਮੀਨਲ ਹੁੰਦਾ ਉਹਨੇ ਕੋਈ ਏਰੀਆ ਨਹੀਂ ਹੁੰਦਾ ਉਹ ਕਿਤੇ ਵੀ ਕ੍ਰਾਈਮ ਕਰਦਾ ਤਾਂ ਕਿਸ ਕਿਸ ਏਰੀਆ ਚ ਆਪਰੇਟ ਕਰਦੇ ਸੀ ਕੀ ਇਹਨਾਂ ਨੇ ਕਿਸ ਕਿਸ ਤੋਂ ਫਰੋਥੀ ਦੀਆਂ ਜਿਹੜੀਆਂ ਹੋਰ ਵਾਰ ਦਾ ਤੱਕ ਧਰਾਵਾ ਕੀਤੀ ਆ ਤਾਂ ਉਹ ਬਾਅਦ ਦੇ ਵਿੱਚ ਅਸੀਂ ਤਪਤੀਸ਼ ਦੇ ਵਿੱਚ ਸਾਰਾ ਅਪਡੇਟ ਕਰਕੇ ਫਿਰ ਅਪਡੇਟ ਕੀਤਾ ਜਾਏਗਾ ਥੈਂਕ ਯੂ